ਇਕੱਲੀ ਹੋਈ ਰਹਿੰਦੀ ਸੀ ਘਰ 'ਚ, ਤੁਰ ਨਹੀਂ ਹੁੰਦਾ ਸੀ, ਅੱਖਾਂ ਤੋਂ ਵੀ ਚੱਜ ਨਾਲ ਦਿਖਦਾ ਨਹੀਂ ਸੀ, ਰੁੜ ਰੁੜ ਕੇ ਹੀ ਚੱਲਦੀ ਸੀ, ਖੰਡਰ ਬਣੇ ਮਕਾਨ 'ਚ ਪਈ ਸੀ। ਇਹ ਭੈਣ ਆਪਣੇ ਪੈਰਾਂ ਤੇ ਤੁਰ ਸਕੇ, ਖੁਸ਼ੀਆਂ ਤੇ ਖੇੜਿਆਂ ਦੇ ਨਾਲ ਆਪਣਾ ਜੀਵਨ ਬਤੀਤ ਕਰ ਸਕੇ, ਇਹਦੇ ਲਈ ਤੁਸੀਂ ਵੀ ਅਰਦਾਸ ਕਰਿਓ ਭੈਣ ਲਈ, ਕਿਉਂਕਿ ਇਸ ਭੈਣ ਨੂੰ ਤੁਹਾਡੀਆਂ ਦੁਆਵਾਂ ਦੀ, ਅਸੀਸਾਂ ਦੀ ਲੋੜ ਆ। ਯੂਟਰਸ ਦੇ ਵਿੱਚ, ਬੱਚੇਦਾਨੀ ਦੇ ਵਿੱਚ ਰਸੌਲੀ ਆ। ਡਾਕਟਰਾਂ ਨੇ ਉਹਦਾ ਸੈਂਪਲ ਭੇਜਣਾ ਵਾ, ਉਹਦੀ ਰਿਪੋਰਟ ਆਊਗੀ ਬਾਇਓਪਸੀ ਦੀ। waheguru ਕਿਰਪਾ ਕਰੇ ਉਹ ਰਿਪੋਰਟ ਆ ਜਿਹੜੀ ਉਹ ਚੰਗੀ ਆਵੇ।
ਵੀਰੇ, ਹੁਣ ਬਿਲਕੁਲ ਨਹੀਂ ਦਿਖਣਾ ਇਸ ਅੱਖ ਨਾਲ।
ਹੈਂ?
ਅੱਖ ਨਾਲ ਬਿਲਕੁਲ ਨਹੀਂ ਦਿਖਣਾ।
ਨਹੀਂ ਦਿਖੂਗਾ, ਇਹਦਾ ਆਪਰੇਸ਼ਨ ਹੋਊਗਾ, ਸਰਜਰੀ ਹੋਊਗੀ, ਠੀਕ ਆ, ਹੋਊਗੀ ਸਰ। ਤੂੰ ਫਿਕਰ ਨਾ ਕਰਿਆ ਕਰ, ਠੀਕ ਆ? ਤੇਰਾ ਭਰਾ, ਅਸੀਂ ਤੇਰੇ ਨਾਲ ਆ, ਆਪਾਂ ਪੂਰੀ ਕੋਸ਼ਿਸ਼ ਕਰਾਂਗੇ, ਪੂਰੀ ਬਾਹ ਲਾਵਾਂਗੇ ਇੱਕ ਵਾਰ, ਠੀਕ ਆ? ਸਤਿ ਸ੍ਰੀ ਅਕਾਲ ਮੋਹਣੀ ਭੈਣੇ, ਠੀਕ ਆ?
ਹਾਂਜੀ।
ਕਿਹੜੀ ਅੱਖ ਤੋਂ ਦਿਖਦਾ ਤੈਨੂੰ?
ਇਹ ਤੋਂ ਦਿਖਦਾ, ਇਹ ਤੋਂ ਨਹੀਂ ਦਿਖਦਾ।
ਇਹਦੇ ਤੋਂ ਜਮਾਂ ਨਹੀਂ ਦਿਖਦਾ ਹਨਾ? ਇਹਦੇ ਤੋਂ ਦਿਖਦਾ ਥੋੜਾ ਥੋੜਾ। ਠੀਕ ਹੈ ਮੋਹਣੀ ਭੈਣੇ, ਕਿਵੇਂ ਅੱਗੇ ਨਾਲੋਂ ਕੁਝ ਫਰਕ ਪਿਆ? ਜੋੜਾਂ ਜਾੜਾਂ ਦਾ ਦਰਦ ਘਟੇ ਕੁਝ?
ਹਾਂਜੀ।
ਦਰਦ ਘਟ ਗਿਆ ਅੱਗੇ ਨਾਲੋਂ?
ਹਾਂਜੀ, ਅੱਗੇ ਨਾਲੋਂ ਘਟਿਆ।
ਠੀਕ ਹੈ ਭੈਣੇ, ਤੇ ਹੋਰ ਲੱਤਾਂ ਥੋੜ੍ਹੀਆਂ ਬਹੁਤ ਸਿੱਧੀਆਂ ਹੋਣ ਲੱਗੀਆਂ?
ਨਹੀਂ ਵੀਰੇ, ਏਦਾਂ ਹੀ ਆ ਹਜੇ।
ਅੱਛਾ, ਐਕਸਰਸਾਈਜ਼ ਕਰਾਉਂਦੇ ਹੁੰਦੇ ਆ?
ਹਾਂਜੀ।
ਠੀਕ ਹੈ ਭੈਣੇ। ਇੱਕ ਤੇਰੇ ਢਿੱਡ 'ਚ ਵੀ ਦਰਦ ਹੁੰਦਾ ਰਹਿੰਦਾ?
ਹਾਂਜੀ।
ਠੀਕ ਹੈ ਭੈਣੇ। ਹੁਣ ਤੈਨੂੰ ਡਾਕਟਰ ਨੇ ਦੱਸਿਆ ਹੋਣਾ ਨਾ ਵੀ ਢਿੱਡ ਦੇ ਵਿੱਚੋਂ ਸੈਂਪਲ ਦੇਣਾ ਪੈਣਾ ਥੋੜਾ ਜਿਹਾ?
ਨਹੀਂ, ਦੱਸਿਆ ਨਹੀਂ, ਉਹਨਾਂ ਨੇ ਲਿਆ ਸੀਗਾ, ਉਹ ਸਕੈਨ ਵਗੈਰਾ ਕਰਾਇਆ।
ਹਾਂ, ਹੁਣ ਉਹ ਢਿੱਡ ਦਾ ਨਾ ਜਿਹੜਾ ਅੰਦਰ ਜਿਵੇਂ ਇੱਕ ਉਹ ਹੁੰਦੀ ਹੈ ਰਸੌਲੀ, ਉਵੇਂ ਆ।
ਉਹ ਆ ਕਹਿੰਦੇ।
ਹਨਾ, ਉਹ ਉਹਦਾ ਸੈਂਪਲ ਭੇਜਣਗੇ ਰਸੌਲੀ ਦਾ ਪਹਿਲਾਂ।
ਅੱਛਾ ਜੀ।
ਫਿਰ ਜੇ ਉਹਦਾ ਸੈਂਪਲ ਆਊਗਾ, ਜਦੋਂ ਰਿਪੋਰਟ ਆ ਜਾਊਗੀ, ਫਿਰ ਉਹਨੂੰ ਕੱਢ ਦੇਣਗੇ ਰਸੌਲੀ ਨੂੰ ਜਾਂ ਯੂਟਰਸ ਕੱਢ ਦੇਣਗੇ।
ਠੀਕ।
ਹੋ ਸਕਦਾ ਬੱਚੇਦਾਨੀ ਕੱਢਣੀ ਪਵੇ।
ਠੀਕ ਹੈ।
ਕਢਾ ਦਈਏ?
ਕਢਾ ਦਿਓ।
ਠੀਕ ਹੈ ਭੈਣੇ, ਕੋਈ ਨਾ, waheguru ਮਿਹਰ ਕਰਨਗੇ, ਮੇਰੀ ਭੈਣ ਦੇ ਗੋਡੇ ਗਿੱਟੇ ਠੀਕ ਹੋ ਜਾਣਗੇ ਤੇ ਤੂੰ ਆਪਣੇ ਜੋਗੀ ਹੋ ਜਾਵੇਂ। ਸਾਡੀ ਤਾਂ ਇਹੀ ਕੋਸ਼ਿਸ਼ ਆ, ਗੁਰੂ ਮਹਾਰਾਜ ਕਿਰਪਾ ਕਰਨ, ਤੈਨੂੰ ਤੰਦਰੁਸਤੀ ਬਖਸ਼ਣ ਤੇ ਤੂੰ ਤਕੜੀ ਹੋ ਕੇ ਆਪਣੇ ਪੈਰਾਂ ਸਿਰ ਹੋ ਕੇ ਜੀਵਨ ਬਤੀਤ ਕਰ ਸਕੇ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਮੋਹਣੀ ਭੈਣ ਦੀਆਂ ਵੀਡੀਓ ਤੁਸੀਂ ਦੇਖੋ, ਜਿੱਦਣ ਲੈ ਕੇ ਆਏ ਸੀ ਭੈਣ ਨੂੰ। 17/3/25 ਨੂੰ ਅਸੀਂ ਭੈਣ ਨੂੰ ਲੈ ਕੇ ਆਏ ਸੀਗੇ। ਠੱਕਰ ਕੀ ਪਿੰਡ ਆ, ਜ਼ਿਲ੍ਹਾ ਕਪੂਰਥਲਾ, ਤਹਿਸੀਲ ਫਗਵਾੜਾ।
ਭੈਣ ਇਕੱਲੀ ਹੋਈ ਰਹਿੰਦੀ ਸੀ ਘਰ 'ਚ, ਤੁਰ ਨਹੀਂ ਹੁੰਦਾ ਸੀ, ਅੱਖਾਂ ਤੋਂ ਵੀ ਚੱਜ ਨਾਲ ਦਿਖਦਾ ਨਹੀਂ ਸੀ, ਰੁੜ ਰੁੜ ਕੇ ਹੀ ਚੱਲਦੀ ਸੀ, ਖੰਡਰ ਬਣੇ ਮਕਾਨ 'ਚ ਪਈ ਸੀ। ਮਾਂ ਵੀ ਇਸ ਦੁਨੀਆ ਤੋਂ ਚਲੀ ਗਈ, ਪਿਓ ਵੀ ਇਸ ਦੁਨੀਆ ਤੋਂ ਚਲਿਆ ਗਿਆ, ਇੱਕ ਭੈਣ ਸੀ ਉਹ ਵੀ ਇਸ ਦੁਨੀਆ ਤੋਂ ਚਲੀ ਗਈ, ਇੱਕ ਭਰਾ ਵੀ ਸੀਗਾ,
ਭਰਾ ਮੇਰੇ ਤੋਂ ਵੱਡਾ ਸੀ, ਉਹ ਡੈਥ ਹੋ ਗਈ ਸੀਗੀ।
ਉਹਦੀ ਵੀ ਡੈਥ ਹੋ ਗਈ। ਤੇ ਗਠੀਏ ਦੀ ਪ੍ਰੋਬਲਮ ਕਰਕੇ ਭੈਣ ਦੇ ਗੁੱਟ ਦੇਖੋ ਤੁਸੀਂ ਹਨਾ ਕਿਵੇਂ ਹੋਏ ਹੋਏ ਆ ਗੁੱਟ। ਕਈ ਵਾਰੀ ਸਾਡੇ ਕਰਮਾਂ ਦਾ ਕੁਛ ਐਸੇ ਲੈਣੇ ਦੇਣੇ ਹੁੰਦੇ ਆ, ਉਹ ਸਾਨੂੰ ਪੂਰੇ ਕਰਨੇ ਪੈਂਦੇ ਆ। ਤੇ ਮੋਹਨੀ ਭੈਣ ਦੇ ਵੀ ਕਰਮਾਂ ਦਾ ਕੋਈ ਦੁੱਖ ਤਕਲੀਫ ਸੀ ਜਿਹੜਾ ਇਹਨੇ ਪਿਛਲੇ ਲੰਬੇ ਸਮੇਂ 'ਚ ਇਹਨੇ ਕੱਟਿਆ, ਪਰ ਹੁਣ ਸਾਡੀ ਭੈਣ ਨੂੰ waheguru ਜੀ ਨੇ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ ਦੀ ਮੈਂਬਰ ਬਣਾਇਆ ਵਾ। ਤੇ ਅਸੀਂ ਗੁਰੂ ਸਾਹਿਬ ਤੇ ਭਰੋਸਾ ਕਰਦੇ, ਸੱਚੇ ਪਾਤਸ਼ਾਹ ਕਿਰਪਾ ਕਰਨਗੇ, ਇਹ ਭੈਣ ਦੀ ਤਕਲੀਫ ਨੂੰ ਜ਼ਰੂਰ ਘਟਾਉਣਗੇ, ਜਿਹੜੀ ਕਿ ਅੱਗੇ ਨਾਲੋਂ ਥੋੜ੍ਹੀ ਫਰਕ ਵੀ ਪਿਆ, ਠੀਕ ਵੀ ਹੋਈ ਆ। ਅੱਜ ਸਾਡੇ ਕੋਲੇ ਭੈਣ ਨੂੰ ਆਈ ਨੂੰ ਕਰੀਬ ਮਹੀਨਾ ਕੁ ਹੋ ਗਿਆ, 17/3 ਨੂੰ ਲੈ ਕੇ ਆਏ ਸੀ ਤੇ ਅੱਜ 26/4 ਆ, ਇੱਕ ਮਹੀਨਾ 10-15 ਦਿਨ ਹੋ ਚੱਲੇ ਨੇ। ਤੇ ਗੁਰੂ ਕਿਰਪਾ ਕਰਨ ਮੋਹਨੀ ਭੈਣ ਦੀ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਛੋਟਾ ਜਿਹਾ ਵੀ ਆਪਣਾ ਅਸੀਂ ਯੋਗਦਾਨ ਪਾ ਸਕੀਏ, ਭੈਣ ਆਪਣੇ ਪੈਰਾਂ ਤੇ ਤੁਰ ਸਕੇ, ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਤੇ ਖੇੜਿਆਂ ਦੇ ਨਾਲ ਆਪਣਾ ਜੀਵਨ ਬਤੀਤ ਕਰ ਸਕੇ। ਇਹਦੇ ਲਈ ਤੁਸੀਂ ਵੀ ਅਰਦਾਸ ਕਰਿਓ ਭੈਣ ਲਈ, ਕਿਉਂਕਿ ਇਸ ਭੈਣ ਨੂੰ ਤੁਹਾਡੀਆਂ ਦੁਆਵਾਂ ਦੀ, ਅਸੀਸਾਂ ਦੀ ਲੋੜ ਆ। ਜਿੱਥੇ ਸਾਨੂੰ ਇਸ ਭੈਣ ਦੇ ਭਰਾ ਬਣਨ ਦਾ ਮੌਕਾ ਮਿਲਿਆ, ਉੱਥੇ ਭੈਣ ਨੂੰ ਇੱਥੇ ਮਾਵਾਂ ਦੇ ਰੂਪ 'ਚ ਮਾਵਾਂ ਵੀ ਮਿਲ ਗਈਆਂ, ਬਜ਼ੁਰਗਾਂ ਦੇ ਰੂਪ ਦੇ ਵਿੱਚ ਮਾਂ ਪਿਓ ਵੀ ਮਿਲ ਗਏ ਨੇ। ਪਰ ਜਿਹੜੀ ਸਰੀਰਕ ਸਮੱਸਿਆ ਭੈਣ ਦੀ, ਭੈਣ ਦੇ ਯੂਟਰਸ ਦੇ ਵਿੱਚ, ਬੱਚੇਦਾਨੀ ਦੇ ਵਿੱਚ ਰਸੌਲੀ ਆ, ਉਹਦੇ ਕਰਕੇ ਪੇਟ 'ਚ ਦਰਦ ਹੁੰਦਾ ਭੈਣ ਦੇ ਬਹੁਤ ਜ਼ਿਆਦਾ, ਉਹਦੇ ਕਰਕੇ ਹੋਰ ਵੀ ਦਿੱਕਤਾਂ ਆ ਰਹੀਆਂ ਭੈਣ ਨੂੰ।
ਤੇ ਹੁਣ ਟੈਸਟ ਕਰਾਏ ਸੀਗੇ, ਉਹਦੇ ਵਿੱਚ ਰਿਪੋਰਟਸ ਦੇ ਵਿੱਚ ਆਇਆ। ਹੁਣ ਡਾਕਟਰਾਂ ਨੇ ਉਹਦਾ ਸੈਂਪਲ ਭੇਜਣਾ ਵਾ ਤੇ ਉਹਦੀ ਰਿਪੋਰਟ ਆਊਗੀ ਬਾਇਓਪਸੀ ਦੀ। waheguru ਕਿਰਪਾ ਕਰੇ ਉਹ ਰਿਪੋਰਟ ਆ ਜਿਹੜੀ ਉਹ ਚੰਗੀ ਆਵੇ। ਉਸ ਤੋਂ ਬਾਅਦ ਫਿਰ ਸਰਜਰੀ ਕਰਕੇ ਉਸ ਰਸੌਲੀ ਨੂੰ ਕੱਢਿਆ ਜਾਊਗਾ। ਤੇ ਇਹ ਮੋਹਣੀ ਭੈਣ ਦੇ ਜਿਹੜੇ ਆਪਰੇਸ਼ਨ ਵਾਸਤੇ ਤੁਸੀਂ ਜ਼ਰੂਰ ਅਰਦਾਸ ਕਰਿਓ ਵੀ ਉਹ ਸਕਸੈਸਫੁਲ ਹੋਵੇ ਤੇ ਭੈਣ ਠੀਕ ਹੋ ਕੇ ਬਾਕੀ ਜਿਹੜੀ ਗਠੀਏ ਦੀ ਪ੍ਰੋਬਲਮ ਚੱਲਦੀ ਆ ਸਾਰੇ ਦੀ, ਉਹ ਇਲਾਜ ਕਰਾ ਸਕੇ ਉਹਦਾ ਤੇ ਆਪਣਾ ਇੱਕ ਚੜ੍ਹਦੀ ਕਲਾ ਵਾਲਾ ਜੀਵਨ ਬਤੀਤ ਕਰ ਸਕੇ। ਕਰਿਓ ਅਰਦਾਸ, ਕਿਉਂਕਿ ਮੋਹਣੀ ਭੈਣ ਪੜ੍ਹੀ ਲਿਖੀ ਵੀ ਆ ਸਾਡੀ। ਇੱਕ ਅੱਖ ਤਾਂ ਬਿਲਕੁਲ ਡੈੱਡ ਹੋ ਗਈ ਹੈ ਇਹਦੀ, ਖਤਮ ਆ। ਡਾਕਟਰ ਕਹਿੰਦੇ ਪਿੱਛੋਂ ਲਾਈਟ ਜਾ ਚੁੱਕੀ ਹੈ, ਇੱਕ ਅੱਖ ਦੀ ਲਾਈਟ ਹੈਗੀ ਆ, ਉਹਦਾ ਵੀ ਆਪਰੇਸ਼ਨ ਹੋਣਾ ਵਾ, ਸਰਜਰੀ ਹੋਣੀ।
ਤੇ ਬਾਕੀ ਵੀਰੇ, ਉਹ ਮੇਰੇ ਡੈਡੀ ਨੇ ਮੈਰਿਜ ਕਰਾਈ ਸੀ ਨਾ ਦੂਸਰੀ, ਤੇ ਉਹਨਾਂ ਦੇ ਦੂਸਰੇ ਭੈਣ ਭਰਾ ਹੈਗੇ ਆ।
ਹਾਂਜੀ। ਜਿਹੜੇ ਦੂਜੇ ਮਾਂ ਤੋਂ ਬੱਚੇ ਸੀ ਤੁਹਾਡੀ ਤੋਂ?
ਹਾਂਜੀ, ਮੰਮੀ ਦੌੜ ਗਈ ਸੀ।
ਉਹ ਦੌੜ ਗਈ ਸੀਗੀ ਮੰਮੀ।
ਹਾਂਜੀ।
ਬੱਚੇ ਕਿੰਨੇ ਸੀ ਉਹ?
ਉਹ ਦੋ ਭੈਣਾਂ ਇੱਕ ਭਰਾ ਹੈ।
ਉਹ ਕਿੱਥੇ ਨੇ ਹੁਣ?
ਕਪੂਰਥਲੇ ਚੈਰੀਟੇਬਲ ਆਸ਼ਰਮ 'ਚ।
ਆਸ਼ਰਮ ਚ ਗਏ ਸੀ ਨਾ ਉਦੋਂ ਵੀ ਦੱਸਦੇ ਪਿੰਡ ਵਾਲਿਆਂ ਨੇ ਚੁਕਾਤੇ ਸੀ।
ਹਾਂਜੀ। ਹਾਂਜੀ।
ਉਹ ਵੀ ਉਹ ਬਹੁਤ ਅਪਸੈਟ ਸੀ ਮੈਂਟਲੀ, ਹੈ ਨਾ?
ਇੱਕ ਮੁੰਡਾ ਤੇ ਕੁੜੀ ਆ, ਕੁੜੀ ਹੁਸ਼ਿਆਰ ਆ ਵੱਡੀ ਜਿਹੜੀ।
ਉਹ ਠੀਕ ਆ।
ਉਹ ਸੱਤਵੀਂ ਅੱਠਵੀਂ 'ਚ ਪੜ੍ਹਦੀ ਆ।
ਅੱਛਾ, ਉਹ ਪੜ੍ਹਦੀ ਆ।
ਹਾਂਜੀ।
ਕੋਈ ਨਾ, ਆਪਾਂ ਪਿੰਡ ਵਾਲਿਆਂ ਨਾਲ ਗੱਲ ਕਰਾਂਗੇ। ਮੈਨੂੰ ਉਦੋਂ ਵੀ ਗੱਲ ਕੀਤੀ ਸੀਗੀ, ਪਰ ਆਪਾਂ ਨੂੰ ਕਿਸੇ ਨੇ ਰਿਸਪੌਂਸ ਹੀ ਨਹੀਂ ਦਿੱਤਾ। ਜਾਂ ਤਾਂ ਕੋਈ ਪਿੰਡ ਦਾ ਸਰਪੰਚ ਜਾਂ ਕੋਈ ਦੱਸ ਦੇਵੇ ਨਾ ਵੀ ਕਿਹੜੇ ਆਸ਼ਰਮ 'ਚ ਆਪਾਂ ਪਤਾ ਕਰਾ ਲਈਏ, ਹੈਨਾ?
ਠੀਕ ਆ। ਉਹ ਕਹਿੰਦੇ ਸੀ ਨਾ, ਮੈਨੂੰ ਕਿਸੇ ਨੇ ਕਿਹਾ ਕਿ ਕਹਿੰਦੇ ਉੱਥੇ ਜਦੋਂ ਤੂੰ ਚੱਲ ਜਾਊਂਗੀ ਤੇ ਬਾਈ ਜੀ ਨਾਲ ਗੱਲ ਕਰ ਲਈ, ਉੱਥੇ ਤੇਰੇ ਭੈਣ ਭਰਾ ਠੀਕ ਹੋ ਜਾਣਗੇ।
ਕੋਈ ਨਾ ਭੈਣੇ, ਆਪਾਂ ਕੋਸ਼ਿਸ਼ ਕਰਾਂਗੇ, ਹਨਾ?
ਠੀਕ ਆ ਵੀਰ ਜੀ।
ਦੇਖੋ, ਭੈਣ ਨੂੰ ਹਜੇ ਆਪਣੇ ਦੂਜੇ ਭੈਣਾਂ ਭਰਾਵਾਂ ਦਾ ਵੀ ਫਿਕਰ ਆ। ਇਹਦੇ ਪਾਪਾ ਨੇ ਦੂਸਰਾ ਵਿਆਹ ਕਰਾ ਲਿਆ ਸੀ ਕਿਉਂਕਿ ਇੱਧਰੋਂ ਬੇਟਾ ਨਹੀਂ ਸੀਗਾ, ਉਹਨੂੰ ਐ ਸੀ ਮੇਰਾ ਬੇਟਾ ਹੋ ਜਾਵੇ ਘਰ ਦਾ ਵਾਰਸ। ਤੇ ਉੱਥੋਂ ਤਿੰਨ ਬੱਚੇ ਹੋਏ, ਦੋ ਕੁੜੀਆਂ ਇੱਕ ਮੁੰਡਾ।
ਹਾਂਜੀ।
ਤੇ ਉਹ ਅਪਸੈਟ ਆ, ਬਹੁਤ ਹੀ ਜ਼ਿਆਦਾ ਅਪਸੈਟ ਆ। ਉਹਨੂੰ ਪਿੰਡ ਵਾਲਿਆਂ ਨੇ ਫਿਰ ਕੋਵਿਡ ਦੇ ਵਿੱਚ ਉਦੋਂ ਆਸ਼ਰਮ ਨੂੰ ਚੁਕਾਤਾ ਸੀ।
ਵੀਰੇ, ਹੁਣ ਬਿਲਕੁਲ ਨਹੀਂ ਦਿਖਣਾ ਇਸ ਅੱਖ ਨਾਲ।
ਹੈਂ?
ਅੱਖ ਨਾਲ ਬਿਲਕੁਲ ਨਹੀਂ ਦਿਖਣਾ।
ਨਹੀਂ ਦਿਖੂਗਾ, ਇਹਦਾ ਆਪਰੇਸ਼ਨ ਹੋਊਗਾ, ਸਰਜਰੀ ਹੋਊਗੀ, ਠੀਕ ਆ, ਹੋਊਗੀ ਸਰ।
ਠੀਕ ਆ ਵੀਰੇ।
ਤੇ ਬਸ ਤੂੰ ਫਿਕਰ ਨਾ ਕਰਿਆ ਕਰ, ਠੀਕ ਆ? ਤੇਰਾ ਭਰਾ ਅਸੀਂ ਤੇਰੇ ਨਾਲ ਆ, ਆਪਾਂ ਪੂਰੀ ਕੋਸ਼ਿਸ਼ ਕਰਾਂਗੇ, ਪੂਰੀ ਬਾਹ ਲਾਵਾਂਗੇ ਇੱਕ ਵਾਰ, ਠੀਕ ਆ?
ਠੀਕ ਹੈ ਵੀਰੇ।
ਹਾਂ, waheguru ਮਿਹਰ ਕਰਨਗੇ, ਮੇਰੀ ਭੈਣ ਨੂੰ ਤੰਦਰੁਸਤੀ ਬਖਸ਼ਣਗੇ, ਠੀਕ ਹੋ ਜਾਣਾ ਫਿਰ ਮੇਰੀ ਭੈਣ ਨੇ।
ਠੀਕ ਹੈ ਵੀਰੇ।
ਹਾਂ, ਠੀਕ ਆ ਤੂੰ?
ਹਾਂਜੀ।
ਰੋਟੀ ਪਾਣੀ ਵਧੀਆ ਖਾਂਦੀ ਆ?
ਹਾਂਜੀ।
ਠੀਕ ਹੈ।
ਜਦੋਂ ਪੇਟ 'ਚ ਦਰਦ ਹੁੰਦੀ ਫਿਰ ਨਹੀਂ ਖਾ ਹੁੰਦੀ।
ਫੇਰ ਨਹੀਂ ਆਉਂਦੀ। ਕੋਈ ਨਾ, ਉਹ ਆਪਾਂ ਪੇਟ ਦੇ ਦਰਦ ਵਾਲਾ ਕੰਮ ਵੀ ਛੇਤੀ ਛੇਤੀ ਨਾ ਡਾਕਟਰ ਨਾਲ ਗੱਲ ਕਰਕੇ ਫਿਰ ਆਪਰੇਸ਼ਨ ਕਰਾ ਦੇਣਾ ਆਪਾਂ।
ਹਾਂਜੀ।
ਠੀਕ ਆ?
ਠੀਕ ਹੈ ਜੀ, ਠੀਕ।
ਹੂੰ।
Thank you ਵੀਰੇ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you Baba ji ਦਾ, ਬਾਬਾ ਜੀ ਦਾ, ਬਾਬਾ ਜੀ। ਚਲੋ ਕਰਿਓ ਅਰਦਾਸ ਜੀ ਸਾਡੀ ਭੈਣ ਮੋਹਨੀ ਵਾਸਤੇ। ਜਿੱਦਣ ਦੀ ਆਈ ਆ ਹਸਪਤਾਲ 'ਚ ਹੀ ਦਾਖਲ ਆ। ਹੁਣ ਵੀ ਅਸੀਂ ਸਿਰਫ ਵੀਡੀਓ ਬਣਾਉਣ ਵਾਸਤੇ ਫਿਰ ਹਸਪੀਟਲ ਤੋਂ ਲੈ ਕੇ ਆਏ ਸੀਗੇ ਵੀਲ ਚੇਅਰ ਤੇ ਹੀ। ਥੋੜਾ ਬਾਹਰ ਕੱਢ ਲਈਦਾ, ਚਲੋ ਥੋੜਾ ਮਨ ਬਦਲ ਜਾਂਦਾ ਥੋੜਾ। ਸਾਰਾ ਦਿਨ ਹਸਪਤਾਲ 'ਚ ਰਹਿਣਾ ਕਿਤੇ ਸੌਖਾ ਭਾਈ? ਸਵਾ ਮਹੀਨਾ ਹੋ ਚੱਲਿਆ ਹਸਪਤਾਲ 'ਚ ਹੀ ਪਈ ਹੈ ਵਿਚਾਰੀ। Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਠੀਕ ਹੈ ਭੈਣੇ,
Thank you ਵੀਰੇ, ਤੁਹਾਡਾ ਬਹੁਤ ਬਹੁਤ ਧੰਨਵਾਦ।
Waheguru ਦਾ ਧੰਨਵਾਦ ਕਰ।